ਅੱਜ ਆਪਾਂ ਗੱਲ ਕਰਦੇ ਹਾਂ ਗਿਆਰਾਂ ਦਸੰਬਰ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਤਰੀਕ ਹੈਗੀ ਗਿਆਰਾਂ ਦਸੰਬਰ। ਮੌਸਮ ਦੇ ਵਿੱਚ ਕੁਝ ਖਾਸ ਬਦਲਾਵ ਕੱਲ੍ਹ ਨਾਲੋਂ ਨਹੀਂ ਹੋਇਆ। ਮੌਸਮ ਜਿਵੇਂ ਕੱਲ੍ਹ ਸੀਗਾ, ਉਸੇ ਤਰ੍ਹਾਂ ਹੀ ਅੱਜ ਬਣਿਆ ਹੋਇਆ ਹੈ। ਸਵੇਰ ਵੇਲੇ ਤੋਂ ਹੀ ਮੌਸਮ ਸਾਫ਼ ਅਤੇ ਧੁੱਪ ਨਿਕਲੀ ਹੋਈ ਹੈ, ਪਰ ਜਿਵੇਂ ਕੱਲ੍ਹ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਸਵੇਰ ਵੇਲੇ ਕੋਹਰਾ ਦੇਖਣ ਨੂੰ ਮਿਲਿਆ, ਅੱਜ ਵੀ ਉਸੇ ਤਰ੍ਹਾਂ ਹੀ ਵੱਡੇ ਪੱਧਰ 'ਤੇ ਕੋਹਰਾ ਦੇਖਣ ਨੂੰ ਮਿਲ ਰਿਹਾ ਹੈ। ਸਵੇਰ ਵੇਲੇ ਚਿੱਟੀ ਚਾਦਰ ਵਿਛੀ ਹੋਈ ਹੈ ਕੋਹਰੇ ਦੀ ਸਾਰੇ ਹੀ ਥਾਵਾਂ ਉੱਪਰ ਪੰਜਾਬ ਦੇ, ਜਿਸ ਕਰਕੇ ਸਵੇਰ ਵੇਲੇ ਕਾਫੀ ਠੰਡ ਮਹਿਸੂਸ ਲਗਾਤਾਰ ਹੋ ਰਹੀ ਹੈ। ਟੈਂਪਰੇਚਰ ਦੀ ਗੱਲ ਕਰੀਏ ਤਾਂ ਅੱਜ ਕੁਝ ਕੁ ਇਲਾਕਿਆਂ ਦਾ ਅਜਿਹਾ ਹੋ ਸਕਦਾ ਹੈ, ਜਿਵੇਂ ਕੱਲ੍ਹ ਘੱਟ ਤੋਂ ਘੱਟ ਡੇਢ ਡਿਗਰੀ ਦਰਜ ਕੀਤਾ ਗਿਆ ਸੀਗਾ, ਅੱਜ ਇੱਕ ਜਾਂ ਅੱਧਾ ਡਿਗਰੀ ਦੇ ਆਸ-ਪਾਸ ਵੀ ਕੁਝ ਕੁ ਖੇਤਰਾਂ ਦਾ ਟੈਂਪਰੇਚਰ ਦਰਜ ਕੀਤਾ ਜਾ ਸਕਦਾ ਹੈ ਘੱਟ ਤੋਂ ਘੱਟ, ਅਤੇ ਦਿਨ ਦਾ ਟੈਂਪਰੇਚਰ ਵੀ ਉਮੀਦ ਦੇ ਮੁਤਾਬਕ ਪੰਦਰਾਂ ਸੋਲਾਂ ਡਿਗਰੀ ਤੋਂ ਉੱਪਰ ਜਾਂਦਾ ਹੋਇਆ ਦਿਖਾਈ ਨਹੀਂ ਦੇਵੇਗਾ। ਮੌਸਮ ਉਂਝ ਸਾਫ਼ ਰਹੇਗਾ, ਨੀਲਾ ਆਸਮਾਨ ਰਹੇਗਾ, ਪੱਛੋਂ ਦੀ ਹਵਾ ਅੱਜ ਵੀ ਖੁੱਲ੍ਹ ਕੇ ਚੱਲੇਗੀ ਅਤੇ ਕੱਲ੍ਹ ਨੂੰ ਹੋ ਸਕਦਾ ਕਿ ਇਸ ਤੋਂ ਵੀ ਜ਼ਿਆਦਾ ਵੱਡੇ ਪੱਧਰ 'ਤੇ ਕੋਹਰਾ ਦੇਖਣ ਨੂੰ ਮਿਲੇ। ਤੇਰਾਂ ਅਤੇ ਚੌਦਾਂ ਤਰੀਕ ਨੂੰ ਅੱਜ ਦਿਨਾਂ ਦੇ ਮੁਕਾਬਲੇ ਨਾਲੋਂ ਜ਼ਿਆਦਾ ਕੋਹਰਾ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ। ਮੌਸਮ ਪੂਰੀ ਤਰ੍ਹਾਂ ਦੇ ਨਾਲ ਸਾਫ਼ ਰਹੇਗਾ, ਧੁੰਦ ਤੋਂ ਰਹਿਤ ਰਹੇਗਾ ਅਤੇ ਉਸ ਤਰ੍ਹਾਂ ਵੀ ਖੁਸ਼ਕ ਹੀ ਬਣਿਆ ਰਹੇਗਾ। ਇਹ ਕੋਹਰਾ ਪੰਜਾਬ, ਹਰਿਆਣਾ ਅਤੇ ਰਾਜਸਥਾਨ ਵਿੱਚ ਵੀ ਦੇਖਣ।